ਪੁੱਤ, ਕੀ ਡਈ ਰੌਲਾ ਕਾਹਦਾ ਤੂੰ ਪਾਇਆ ਵਾ, ਹੈਂ? ਦੱਸ ਮੈਨੂੰ। ਉਹਨੂੰ ਜੋ ਘੂਰਨ ਡਈ ਆ, ਹੈਂ? ਉਹ ਕੱਲਾ ਕੱਲਾ ਹੈਗਾ, ਘੂਰਿਆ, ਕੰਮ ਨਹੀਂ ਉਹਨੇ ਵਿਚਾਰੇ ਨੇ ਕਰਨਾ, ਦਿਲ ਵਿੱਚ ਕੁਛ ਕਰੇਗਾ ਉਹ।
ਉਹਨੇ ਦਿਲ ਵਿੱਚ ਅੰਮੀ ਕਾਹਦਾ ਕਰਨਾ?
ਹਾਂ।
ਉਹ ਤੇ ਆਪ ਮੈਨੂੰ ਕਹਿਣ ਡਏ ਆ ਵੀ ਪੈਸੇ ਹੁਣ ਹੈ ਨਹੀਂ, ਹੁਣ ਮੈਂ ਦੱਸ ਕਿੱਥੋਂ ਦਵਾਂ?
ਨਹੀਂ, ਜੇ ਤੇਰੇ ਕੋਲ ਹੈਗੇ ਥੋੜੇ ਬਹੁਤੇ ਕੱਢ ਦੇ, ਫੇਰ ਦਿੱਤੇ ਜਾਣਗੇ।
ਉਹ ਹੁਣ ਮੇਰੇ ਕੋਲ ਹੈਗਾ 1000 ਰੁਪਈਆ ਤੇ ਉਹ ਮੈਂ ਦੇ ਦਿੱਤਾ ਹੁਣ।
ਪੁੱਤ, ਮੇਰੇ ਕੋਲ ਨਹੀਂ, ਤੁਸੀਂ ਆਂਦੇ ਜੋ ਨਾ ਕਮਾਦ ਦੇ ਪੈਸੇ, ਕਮਾਦ ਦੇ ਪੈਸੇ ਮੈਂ ਬੈਂਕ 'ਚ ਜਮ੍ਹਾਂ ਕਰਵਾਏ, ਮੈਂ ਘਰ ਨਹੀਂ ਰੱਖੇ ਵੀ ਵਰਤੇ ਜਾਣਗੇ।
ਮੇਰੇ ਕੋਲ ਕਿੱਥੋਂ ਆਉਣੇ ਆ? ਠੀਕ ਆ।
ਤੁਸੀਂ ਆਂਦੇ ਕੁੜੀ ਨੂੰ ਦੇਣੇ ਜੀ, ਆਹ ਦੇ ਤਾ, ਕੁੜੀ ਜੋ ਦੇ ਤਾ, ਕੀ ਘੋਲਿਆ ਮੈਂ ਖੋਲ ਕੇ ਦੇ ਤਾ ਉਹਨੂੰ ਵਿਚਾਰੀ ਨੂੰ?
ਨਹੀਂ, ਉਹ ਜਮ੍ਹਾਂ ਕਰਾਏ ਆ ਤੇ ਕੀ ਗੱਲ, ਘਰ ਨਹੀਂ ਵਰਤਣੇ? ਜਮ੍ਹਾਂ ਨੂੰ ਉੱਥੇ ਉਹਨਾਂ ਨੂੰ ਕੀ ਕਰਨਾ?
ਸਭ ਕੁਛ ਹੀ ਆਉਣ ਡਿਆ ਘਰ ਵਿੱਚ।
ਮੈਨੂੰ ਤਾਂ ਪਤਾ ਨੀ ਲੱਗਦਾ ਕੀ ਆਉਣ ਡਿਆ ਤੇ ਕੀ ਨਹੀਂ, ਸੌਦੇ ਨੂੰ ਤਰਲੇ ਲੈਣ ਡਏ ਆ।
ਤੈਨੂੰ ਇਹ ਨਵੀਂ ਸਮੀ, ਤੈਨੂੰ ਨਹੀਂ ਪਤਾ ਲੱਗਣਾ।
ਆਪ ਹੀ ਸੌਦੇ ਨੂੰ ਤਰਲੇ ਲੈਣ ਡਏ ਆ ਵੀ ਕੋਲਡ ਡਰਿੰਕ ਦੀ ਬੋਤਲ ਲਿਆਉਣੀ, 100 ਰੁਪਈਆ ਨਹੀਂ ਲੱਭਣ ਡਿਆ ਘਰ।
ਉਹ ਸੌਦਾ ਦੱਬਿਆ ਕੋਈ ਨਹੀਂ, ਜਿਹੜੇ ਤੇਰੇ ਕੋਲ ਹੈਗੇ ਤੇ ਦੇ ਦੇ।
ਤੇ ਮੇਰੇ ਕੋਲ ਕਿੱਥੋਂ ਆਉਣੇ ਆ?
ਜਿਹੜੇ ਉਹ ਦਊਗੀ ਤੇ ਉਹ ਰੱਖ ਲਵੀਂ।
ਕਦੀ ਤੁਸੀਂ ਨਹੀਂ ਮੈਨੂੰ ਕਦੇ ਫਸਲਵਾੜੀ ਤੇ 100-200 ਰੁਪਈਆ ਦਿੱਤਾ ਵੀ ਲੈ ਕੇ ਤੂੰ ਲੈ ਲਾ।
ਤੈਨੂੰ ਅਸੀਂ ਕੀ ਦਈਏ ਨਵੀਂ ਸਮੀ ਨੂੰ ਅਜੇ?
ਤੇ ਮੇਰੇ ਕੋਲ ਆਉਣੇ ਕਿੱਥੋਂ?
ਅਜੇ ਜ਼ਿੰਮੇਵਾਰੀ ਮੈਂ ਕੋਈ ਨਹੀਂ ਗੀ ਦੇਣੀ ਹੈਗੀ।
ਤੇ ਮੇਰੇ ਕੋਲ ਆਉਣੇ ਕਿੱਥੋਂ ਆ, ਇਹ ਦੱਸੋ।
ਹਾਏ, ਕੋਈ ਭੈਣ ਭਰਾ ਦਿੰਦਾ ਹੀ ਆ।
ਭੈਣ ਭਰਾ ਨੂੰ ਜਿੰਨੇ ਕੁ ਤੁਸੀਂ ਦਿੰਦੇ, ਓਨੇ ਕੁ ਕੋਈ ਹੋਰ ਕੋਈ ਦੇ ਜਾਂਦਾ ਪੈਸੇ, ਮੇਰੇ ਕੋਲ ਕਿੱਥੋਂ ਆਉਣੇ ਆ?
ਨਹੀਂ, ਤੈਨੂੰ ਹਿਰਖ ਵਾ ਨਾ ਵੀ ਖਨੀ ਕੁੜੀ ਨੂੰ ਦੇ ਦਿੱਤੇ ਆ। ਕੁੜੀ ਨੂੰ ਮੈਂ ਦੇ ਦਊਂਗੀ, ਸਾਰੇ ਦੱਸ ਕੇ ਦਊਂਗੀ, ਮੈਂ ਚੋਰੀ ਨਹੀਂ ਦੇਣੇ।
ਆਹੋ, ਜਿੰਨੇ ਕੁ ਅੱਗੇ ਦੱਸ ਕੇ ਦਿੰਦੇ ਆ।
ਪਲ ਪਲ ਤੇ ਨੌਲਿਆ ਨਾ ਕਰੋ। ਉਹ ਕੱਲੀ ਕਾਰੀ ਹੈਗੀ ਆ, ਸਾਡੇ ਕੋਲ ਧੀ ਸਾਡੀ ਆਵੇ ਤੇ ਸਾਡੀ ਕੀ ਇੱਜ਼ਤ ਹੈ? ਕੋਈ ਹੈਗੀ ਇੱਜ਼ਤ?
ਸੋਨਾ ਦੇਣ ਲੱਗਿਆ ਤੁਸੀਂ ਨਹੀਂ ਕਦੀ ਦੱਸਿਆ, ਸੂਟ ਦੇਣ ਲੱਗਿਆ ਤੁਸੀਂ ਨਹੀਂ ਦੱਸਿਆ, ਤੇ ਇੰਨਾ ਕੁ ਤੁਸੀਂ
ਚਲੋ ਪੈਸੇ ਦੇਣ ਲੱਗੇ। ਨਹੀਂ, ਉਹਦਾ ਮੈਂ ਬਣਾ ਕੇ ਰੱਖਿਆ ਸੀ। ਮੈਂ ਉਹਨਾਂ ਦੇ ਘਰ ਦੇ ਚਾਲ ਚੱਲਣ ਵੇਖ ਕੇ ਮੈਂ ਫਿਰ ਬਾਅਦ ਵਿੱਚ ਹੁਣ ਦਿੱਤਾ ਉਹਨੂੰ। ਹਾਂ।
ਆਹ ਤੁਹਾਡੇ ਵੱਲੋਂ ਦੇਈ ਜਾਓ, ਅਸੀਂ ਕੋ ਕਿਹਾ।
ਉਦੋਂ ਮੈਂ ਪਾਉਣਾ ਸੀ ਤੇ ਮੈਂ ਨਹੀਂ ਪਾਇਆ। ਮੈਂ ਪਤਾ ਨਹੀਂ ਕਿਹੋ ਜਿਹਾ ਘਰ ਸੁੱਟ ਆਇਆ ਤੇ ਮੈਂ ਕਿਉਂ ਦਵਾਂ ਅਜੇ। ਬਾਅਦ ਵਿੱਚ ਮੈਂ ਦਿੱਤਾ, ਬਾਅਦ ਵਿੱਚ ਦਿੱਤਾ ਜੀ।
ਚੱਲ ਚੰਗਾ ਕੀਤਾ, ਹੋਰ ਵੀ ਕੋਈ ਹੈਗਾ ਉਹ ਵੀ ਦੇ ਦਿਓ।
ਹੋਰ ਮੈਂ ਉਹਨੂੰ ਕੀ ਦੇਣਾ ਵਾ?
ਲੈ, ਆਪੇ ਕਹਿੰਦੇ ਆ ਵੀ ਪੈਸੇ ਪੂਸੇ ਰੱਖੇ ਆ, ਦੇ ਦਿਓ ਫਿਰ ਜਿਹੜੇ
ਪੈਸੇ ਰੱਖੇ ਆ, ਉਹ ਤਾਂ ਤੁਹਾਡੇ ਹੀ ਆ, ਏਦਾਂ ਤੂੰ ਗੱਲ ਨਾ ਕਰ। ਉਹ ਤੁਹਾਡੇ ਕੋਟੇ 'ਚ ਰਹਿਣੇ ਜਿਹੜੇ ਹੈਗੇ ਆ। ਜਦੋਂ ਕਢਾਓਗੇ ਨਾ, ਉਦੋਂ ਤੁਹਾਨੂੰ ਪਤਾ ਲੱਗੂ ਮਾਤਾ ਨੇ ਕੀ ਜੋੜਿਆ ਤੇ ਕੀ ਦਿੱਤਾ ਤੇ ਕੀ ਢੱਕਿਆ।
ਚਲੋ ਵੇਖੀ ਜਾਊ ਫਿਰ ਬਾਅਦ ਚ ਦੀ ਬਾਅਦ ਚ। ਹੁਣ ਤਾਂ ਹਾਲੇ ਤਰਲੇ ਮਾਰਨ ਹੀ ਡਏ ਆ ਨਾ।
ਇਸੇ ਤਰ੍ਹਾਂ ਘਾਟਾ ਕਰਦੇ, ਕਦੀ ਹੁੰਦਾ ਘਰ, ਕਦੀ ਨਹੀਂ ਵੀ ਹੁੰਦਾ, ਇਸੇ ਟਾਈਮ ਪਾਸ ਹੁੰਦੇ ਨੇ।
ਸੌਦਾ ਹੁਣ ਉਧਾਰ ਲਿਆਉਣ ਲੱਗੇ ਨਾਲੇ।
ਤੇ ਲੈ ਉਧਾਰ, ਫੇਰ ਕੀ ਹੋ ਗਿਆ ਵਾ?
ਚਲੋ ਕੋਈ ਨਹੀਂ, ਫਿਰ ਗਏ ਆ।
ਉਹ ਚੌਵਾਂ ਦਿਨਾਂ ਨੂੰ ਕਣਕ ਦੇ ਖਾਤੇ 'ਚ ਪੈ ਹੀ ਜਾਣੇ ਆ, ਤੇ ਲਿਆਵਾਂਗੇ, ਦੇ ਦਾਂਗੇ ਉਹਨਾਂ ਨੂੰ।
ਆਹੋ, ਠੀਕ ਆ।
ਨਹੀਂ, ਮੇਰੀ ਗੱਲ ਸੁਣ ਹਾਂ, ਕਿੱਧਰ ਚੱਲਿਆ ਹੁਣ ਤੂੰ?
ਉਹ ਮਾਤਾ, ਜਾਣਾ ਕਿੱਥੇ, ਸੌਦਾ ਲੈਣ ਚੱਲਿਆ ਵਾਂ। ਹਾਂ, ਦੱਸ।
ਤੇ ਕੀ ਕੀ ਲਿਖਿਆ ਉੱਥੇ?
ਉਹ ਲਿਖਣਾ ਉਹਨੇ ਕੀ ਐ, ਇੱਕ ਠੰਡੇ ਦੀ ਬੋਤਲ ਈ ਓ। ਅੱਛਾ। ਤੇ ਪਨੀਰ ਵਾ ਤੇ ਉਹ ਪੇਸਟਰੀਆਂ ਜਿਹੀਆਂ ਵਾ ਤੇ ਵੇਸਣ ਆਂਹਦੀ ਲੈ ਆਈਂ ਪਕੌੜਿਆਂ ਤੇ।
ਵੇਖਿਆ ਨਾ ਹੁਣ ਜਾਚਾਂ ਆਈਆਂ, ਹੈਂ? ਆ ਗਈ ਨਾ ਜਾਚ ਸਾਰੀ?
ਉਹ ਚੱਲ ਐਵੇਂ ਨਹੀਂ ਘਰ ਚ ਕਪੱਤ ਪਾ ਦਈਦਾ ਹੋਈ।
ਕਪੱਤ ਨਹੀਂ ਗਾ, ਕਪੱਤ ਇਹ ਕੱਲੀ ਕੱਲੀ ਆ ਭੈਣ ਨਨਾਣ ਇਹਦੀ, ਹੈਂ? ਤੈਨੂੰ ਨਹੀਂ ਪਤਾ ਵੀ ਉਹਦੇ ਵਾਰੀ ਵੀ ਇਹ ਮੰਗਵਾਵਾਂ। ਹੁਣ ਗਾੜੀ ਮੈਂ ਆਊਗੀ ਤੇ ਫੇਰ ਮੈਂ ਵੇਖੂੰ ਵੀ ਕੀ ਮੰਗਵਾਉਂਦੀ ਉਹਦੇ ਵਾਸਤੇ।
ਉਹ ਚੱਲ ਕੋਈ ਗੱਲ ਨਹੀਂ।
ਨਾ, ਚੁੱਪ ਕਰਕੇ ਮੈਂ ਵੀ ਹੁਣ ਵੇਖਣਾ ਨਾ। ਉਹ ਕੋਈ ਲਾਟੂਆਂ ਵਾਲੇ ਨਹੀਂ ਇਹਦੇ ਆਉਣੇ।
ਉਹ ਉਹਨਾਂ ਪਹਿਲੀ ਵਾਰੀ ਆਉਣਾ, ਮੈਂ ਕਿਹਾ ਚੱਲ ਫੇਰ ਕਹਿਣਗੇ ਵੀ ਸੇਵਾ ਨਹੀਂ ਕੀਤੀ ਸਾਡੀ।
ਆਹ ਸੇਵਾ ਲੀਡਰ ਜੋ ਲੱਗੇ ਆ, ਉਹ ਸੇਵਾ ਨਹੀਂ ਕੀਤੀ ਇੱਥੇ।
ਉਹ ਚੱਲ ਕੋਈ ਗੱਲ ਨਹੀਂ, ਮੈਂ ਸੌਦਾ ਲੈ ਆਵਾਂ, ਐਵੇਂ ਨਹੀਂ ਕਪੱਤ ਪਾਈ ਜਾਈਦਾ ਹੋਈਦਾ ਘਰ 'ਚ। ਹੁਣ ਉਹਨੂੰ ਨਾ ਕੁਛ ਕਹਿ ਦੀਂ।
ਨਹੀਂ, ਉਹਨੂੰ ਮੈਂ ਕੀ ਆਖਣਾ ਵਾ? ਮੇਰੀ ਗੱਲ ਤੇਰੇ ਨਾਲ ਹੀ ਹੋਣੀ ਆ, ਤੇ ਗਾੜੀ ਤੂੰ ਸੰਭਲ।
ਉਹ ਆ ਤੇ ਪੈਸੇ ਕਢਾ ਕੇ ਤੇ ਲਿਆ ਉੱਥੋਂ ਬੈਂਕ ਚੋਂ, ਹੈ ਨਹੀਂ ਉਹ ਪੈਸਾ ਘਰ ਕੋਈ ਵੀ।
ਮੇਰੇ ਕੋਲ ਵੀ ਕੋਈ ਹੈ ਨਹੀਂ ਗਾ।
ਲੈ। ਹਾਂ। ਤੇ ਤੇਰੇ ਕੋਲ ਹੈ ਨਹੀਂ ਤੇ ਕਿੱਥੋਂ ਵਰਤਣੇ ਆ ਫਿਰ?
ਜੋ ਇਹਨਾਂ ਨੂੰ ਜੇ ਚੀਜ਼ਾਂ ਲਿਆਉਣ ਦੀ ਜਾਚ ਵਾ ਤੇ ਲਿਆ ਕੇ ਵਰਤਣ ਫਿਰ ਇਹ ਵੀ। ਬੜੇ ਕੰਮ ਮੈਨੂੰ ਦਿਖਣ ਡਏ ਨੇ।
ਉਹ ਜਾ।
ਇਹ ਹੋਰ ਹੋਰ ਕੰਮ ਕਰਦੀ ਰਹਿੰਦੀ ਐ, ਪੁੱਤ ਪਤਾਈਆਂ।
ਰੁਪਿੰਦਰ ਯਾਰ, ਪਤਾ ਨਹੀਂ ਹੁਣ ਇਹ ਕਿੱਥੇ ਹੈ। ਮਾਤਾ ਨੇ ਅੱਗੇ ਨਾਂਹ ਕਰਤੀ ਹੈ, ਹੁਣ ਇਹ ਕੋਲ ਪਤਾ ਨਹੀਂ ਹੈਗਾ ਕੋਈ ਪੈਸਾ ਕਿ ਨਹੀਂ ਹੈਗਾ।
ਹਾਂਜੀ, ਆਵਾਜ਼ਾਂ ਦੇਣ ਡਏ।
ਉਹ ਮੇਰੀ ਗੱਲ ਸੁਣ, ਜੇ ਹੈਗਾ ਤੇਰੇ ਕੋਲ ਪੈਸਾ ਤਾਂ ਤੂੰ ਹੀ ਦੇ ਦੇ ਕੋਈ।
ਮੇਰੇ ਕੋਲ ਪੈਸੇ ਕਿੱਥੋਂ ਆਉਣੇ ਆ ਦੱਸ? ਤੁਸੀਂ ਵੀ ਹੱਦ ਕਰੀ ਜਾਂਦੇ ਆ।
ਤੇ ਫਿਰ ਕਾਹਦਾ ਸਮਾਨ ਲਿਆਵਾਂ ਮੈਂ?
ਤੇ ਮੰਮੀ ਕੋਲ ਲਓ ਹਾਂ।
ਯਾਰ, ਮੈਂ ਤੇ ਕਣਕ ਦੇ ਪੈਸੇ ਵੀ ਉਹਦੇ ਖਾਤੇ 'ਚ ਪਾ ਬੈਠਾ ਵਾਂ। ਮੈਂ ਤਾਂ ਆਖਿਆ ਅੱਗੇ ਵੀ ਦੇ ਦਿੰਦੀ ਹੁੰਦੀ ਹੈ।
ਤੇ ਅਸੀਂ ਹੋਰ ਕਿੱਥੋਂ ਲਿਆਉਣੇ ਹੁਣ? ਮੈਂ ਪਿੱਛੋਂ ਲਿਆਵਾਂ ਜਾ ਕੇ?
ਉਹ ਚੱਲ ਜੇ 1000 1500 ਹੈਗਾ ਵਾ ਦਿੱਤਾ ਲਿਆ ਤੇਰੇ ਕੋਲ ਤੇ ਉਹ ਦੇ ਦੇ ਮੈਨੂੰ।
ਮਾਤਾ ਵੀ ਮੈਂ ਨਹੀਂ ਹੱਦ ਹੀ ਕਰਨ ਦੀ ਆ। ਜਦੋਂ ਕੁੜੀ ਨੂੰ ਦੇਣੇ ਹੁੰਦੇ ਆ, ਉਦੋਂ ਝੱਟ ਪੈਸੇ ਨਿਕਲ ਜਾਂਦੇ ਆ, ਸੂਟਾਂ ਵਾਸਤੇ ਵੀ ਨਿਕਲ ਜਾਂਦੇ ਆ। ਜੇ ਪਤਾ ਵਾ ਵੀ ਹੁਣ ਇਹਦੇ ਆਉਣਾ ਰਿਸ਼ਤੇਦਾਰਾਂ ਨੇ ਤੇ ਹੁਣ ਆਂਹਦੀ ਮੇਰੇ ਕੋਲ ਪੈਸੇ ਹੈ ਨਹੀਂ ਆ।
ਉਹ ਚੱਲ ਗਾਂਹ ਤੋਂ ਨਾ ਭਰਾ ਉਹਦੇ ਖਾਤੇ 'ਚ ਪਾਇਆ ਕਰਾਂਗੇ, ਨਾ ਤੂੰ ਬੋਲਣੋਂ ਹਟਦੀ ਆ ਤੇ ਨਾ ਉਹ ਹਟਦੀ ਆ।
ਤੇ ਮੈਂ ਤੇ ਫਿਰ ਬੋਲਣਾ ਹੀ ਆ, ਮੈਂ ਦੱਸੋ ਕੀ ਕਰਾਂ ਜਦੋਂ ਫਿਰ ਏਦਾਂ ਖਿਝਾਉਂਦੇ ਆ।
ਯਾਰ, ਮੈਂ ਤੇ ਤੇਰੇ
ਉਧਰੋਂ ਭਾਈ ਹੁਣ ਆ ਕੇ ਪ੍ਰਾਹੁਣੇ ਬਹਿ ਜਾਂਦੇ, ਉਧਰੋਂ ਘਰ ਵੇਸਣ ਨਹੀਂ ਹੈਗਾ।
ਯਾਰ, ਮੈਂ ਤੇਰੇ ਸਾਹਮਣੇ ਮੰਗੇ ਕਿ ਨਹੀਂ ਉਹਦੇ ਕੋਲ ਪੈਸੇ? ਜਾਂ ਤੇ ਹੋਏ ਵੀ ਨਾ ਨਹੀਂ ਮੰਗੇ ਉਹਦੇ ਕੋਲ ਮੈਂ।
ਤੇ ਉਹਨਾਂ ਨੂੰ ਕਿਹਾ ਕਰੋ ਨਾ ਵੀ ਅਸੀਂ ਖਰਚਾ ਕਿੱਥੋਂ ਕਰੀਏ, ਮੈਂ ਕਿੱਥੇ ਜਾਵਾਂ? ਕਿਤੇ ਗੁਰਦੁਆਰੇ ਚੱਲ ਜੀਏ, ਉੱਥੇ ਜਾ ਕੇ ਬਹਿ ਜਾਂਦੇ ਫਿਰ।
ਤੂੰ ਪ੍ਰਾਹੁਣਿਆਂ ਦਾ ਤੇ ਭੁਗਤਾ ਹਾਂ, ਫਿਰ ਗਾੜੀ ਦੀ ਗਾੜੀ ਵੇਖੀ ਜਾਊਗੀ। ਫਿਰ ਮੈਂ
ਭੁਗਤਾਵਾਂ ਕਿੱਥੋਂ ਪ੍ਰਾਹੁਣਿਆਂ ਦਾ, ਕਿੱਥੋਂ ਦਵਾਂ ਤੁਹਾਨੂੰ? ਮੇਰੇ ਕਦੀ ਹੱਥ ਤੇ ਰੱਖੇ ਆ ਵੀ ਲੈ ਫੜ 500, 1000 ਕਿਤੇ ਲੈ ਲਾ?
ਤੇਰੇ ਕੋਲ ਹੁਣ ਕੋਈ ਪੈਸਾ ਵੀ ਨਹੀਂ ਹੈਗਾ?
ਮੇਰੇ ਕੋਲ ਪੈਸਾ ਹੈ ਨਹੀਂ ਕੋਈ, ਮੈਂ ਹੁਣ ਤੁਹਾਨੂੰ ਕਿੱਥੋਂ ਦਵਾਂ? ਨਾ ਕਦੀ ਮੈਨੂੰ ਮਾਤਾ ਨੇ ਦਿੱਤਾ, ਨਾ ਕਦੀ ਮੈਨੂੰ ਤੁਸੀਂ ਦਿੱਤਾ ਵਾ। ਮੈਂ ਤੁਹਾਡੇ ਕੋਲ ਮੰਗਣੇ, ਤੁਸੀਂ ਮੇਰੇ ਕੋਲ ਮੰਗਣ ਡਏ ਆ।
ਓਏ ਉਹਨੇ ਹੁਣ ਉਧਾਰ ਵੀ ਨਾ ਕਰਨਾ, ਅੱਗੇ 5000 ਉਹਦਾ ਦੇਣ ਵਾਲਾ ਵਾ।
ਤੇ ਮੈਂ ਕੀ ਕਰਾਂ ਹੁਣ, ਦੇਣ ਵਾਲਾ ਤਾਂ ਹੁਣ ਉਹ ਮੈਨੂੰ ਅਹਿਸਾਨ ਆ, ਮੈਂ ਦੇਣੇ ਜਾ ਕੇ?
ਤੇ ਹੁਣ ਦੱਸ ਫਿਰ ਮੈਂ ਸੌਦਾ ਕਿੱਥੋਂ ਲਿਆਵਾਂ?
ਰਹਿਣ ਦੋ ਫਿਰ, ਮੈਂ ਉਹਨਾਂ ਨੂੰ ਮਨਾ ਕਰ ਦਿੰਦੀ ਵੀ ਰਹਿਣ ਦੋ, ਨਾ ਆਇਓ, ਹੈ ਨਹੀਂ ਸਾਡੇ ਘਰ।
ਨਹੀਂ ਨਹੀਂ, ਮਨਾ ਕਰ ਦਿੰਨੀ ਆ ਦੱਸ, ਉਹਨਾਂ ਕਹਿਣਾ ਪਹਿਲਾਂ ਸੱਦ ਲਿਆ ਤੇ ਹੁਣ ਮਨਾ ਕਰਤਾ।
ਇਹ ਹੈ ਨਹੀਂ ਸਾਡੇ ਘਰ ਕੁਛ ਵੀ, ਉਜੜੇ ਆ ਇੱਥੇ ਸਾਰੇ। ਹੱਦ ਹੀ।
ਉਹ ਚੱਲ ਜਾ, ਜੇ 500, 1000 ਹੈਗਾ ਤੇ ਉਹ ਦੇ ਦੇ, 500-600 ਤੇ ਹੋਣਾ ਹੀ ਆ ਤੇਰੇ ਕੋਲ।
ਤੇ ਨਹੀਂ, ਮਾਤਾ ਨੂੰ ਬੰਦਾ ਪੁੱਛੇ ਵੀ ਹੁਣ ਜੇ ਉਧਰੋਂ ਆ ਕੇ ਪ੍ਰਾਹੁਣੇ ਬਹਿ ਜਾਣ, ਉਧਰੋਂ ਇਹ ਕਹਿੰਦੀ ਆ ਵੀ ਮੇਰੇ ਕੋਲ ਪੈਸੇ ਕੋਲ ਕੋਈ ਹੈ ਨਹੀਂ ਆ, ਤੇ ਜੇ ਹੁਣੇ ਮੰਨ ਲਾ ਕੁੜੀ ਆਈ ਤੇ ਫੇਰ ਕਿੱਥੋਂ ਨਿਕਲ ਆਉਣੇ ਆ? ਜਾਣ ਕੇ ਤੰਗ ਕਰਨ ਵਾਲੀ ਗੱਲ ਆ ਨਾ।
ਕੁੜੀ ਨੂੰ ਵੀ ਫੋਨ ਕਰਨਾ ਵਾ ਵੀ ਮਾਤਾ ਏਦਾਂ ਕਰਨ ਡਈ ਆ ਹੁਣ ਸਾਡੇ ਨਾਲ, ਫੇਰ ਨਾ ਕੱਲ ਨੂੰ ਕਹੀਂ।
ਮਾਤਾ ਦਾ ਕਸੂਰ ਤੁਸੀਂ ਵੀ ਨਹੀਂ ਕੱਢਦੇ, ਉਹਨੂੰ ਵੀ ਤੁਸੀਂ ਕਹਿੰਦੇ ਚੰਗੀ ਹੈ, ਚੰਗੀ ਹੈ, ਏਦਾਂ ਕਹਿ ਕੇ ਭੂਏ ਚੜ੍ਹਾਤੀ ਅੱਗੇ, ਤਾਂ ਹੀ ਤਾਂ ਗੱਲਾਂ ਕਰਦੀ ਆ। ਜੇ ਤੁਸੀਂ ਇੰਨੀ ਗੱਲ ਕਹੋ ਤਾਂ ਉਹਨੂੰ ਕੀ ਲੋੜ ਵਾ, ਦਵੇ ਨਾ ਕੱਢ ਕੇ ਉਸੇ ਵੇਲੇ ਪੈਸੇ।
ਹੁਣ ਤੂੰ ਦੇਂਗੀ 500 ਰੁਪਈਆ ਕਿ ਨਹੀਂ, ਕਿ ਜਾਂ ਮੈਂ ਜਾਵਾਂ ਫਿਰ ਉਧਾਰ ਹੀ ਲੈ ਆਵਾਂ?
ਹੁਣ ਵੇਖਣਾ ਪੈਣਾ, ਹੁਣ ਕੀ ਪਤਾ ਪਰਸ ਦੇ ਵਿੱਚ ਹੈ ਵੀ ਹੈ ਕੁਛ ਤੇ ਕੁਛ ਨਹੀਂ ਹੈਗਾ।
ਚੱਲ ਵੇਖ ਕੇ ਮੈਨੂੰ ਦੱਸ, ਨਹੀਂ ਮੈਂ ਲਿਆਵਾਂ ਫਿਰ ਜਾ ਕੇ। ਹੁਣ ਏਦਾਂ ਥੋੜਾ ਉਹਨੂੰ ਬਾਹਰ ਛੱਡਣਾ ਆ ਕੇ ਤੇ।
ਚੱਲ ਵੇਖ ਲੈਂਦੇ, ਨਹੀਂ ਤੇ ਫਿਰ ਉਹ ਹੈਗੇ ਬਿਸਕੁਟ, ਉਹਨਾਂ ਨਾਲ ਪਿਆਲ ਦੂੰ ਫਿਰ, ਹੋਰ ਕੀ ਆ। ਗੱਲਾਂ ਹੀ ਕਰ ਲੈਣਗੇ ਚਾਰ, ਹੋਰ ਉੱਥੇ ਕੀ ਹੋਣਾ ਵਾ।
ਉਹ ਜਾ ਪਹਿਲਾਂ ਪੈਸੇ ਤੇ ਵੇਖ, ਐਵੇਂ ਆਪਣੇ ਕੋਲੋਂ ਡਈ ਆ।
ਮੈਂ ਆਪਣੇ ਕੋਲੋਂ ਕੀ ਡਈ ਆ, ਸੱਚੀ ਖਪਾ ਮਾਰਿਆ ਵਾ ਸਵੇਰ ਦਾ। ਜਦੋਂ ਦਾ ਫੋਨ ਆਇਆ ਬਸ ਇਹੋ ਕੁੱਤ ਕਲੇਸ਼ ਘਰ ਦੇ ਵਿੱਚ ਪਿਆ ਵਾ, ਕਾਹਦੇ ਪ੍ਰਾਹੁਣੇ ਆ ਚੱਲੇ, ਮੈਂ ਨਹੀਂ ਆਖਰ ਹੀ ਆ ਗਈ ਏ।
ਯਾਰ ਹੁਣ ਮੈਂ ਕੀ ਕਰਾਂ, ਹੁਣ ਮਾਈ ਨੂੰ ਮਾਰਦਾ ਫਿਰ ਇੱਕ ਜਾਂ ਘਰੋਂ ਕੱਢਦਾ ਉਹਨੂੰ? ਸਿਆਣੀ ਬਿਆਣੀ ਹੋਈ ਆ, ਉਹਨੂੰ ਤੇ ਉਹਨੂੰ ਚਾਹੀਦਾ।
ਗੱਲ ਮਾਰਨ ਦੀ ਨਹੀਂ ਹੁੰਦੀ, ਸਾਰਿਆਂ ਨੂੰ ਬਰਾਬਰ ਰੱਖਣਾ ਚਾਹੀਦਾ ਵਾ। ਜਿੱਦਾਂ ਦੀ ਧੀ ਆ ਉਦਾਂ ਦਾ ਪੁੱਤ ਵੀ ਆ, ਨੂੰਹ ਵੀ ਆ। ਪਰ ਨੂੰਹ ਪੁੱਤ ਤੇ ਲੱਭਦਾ ਨਹੀਂ, ਲੱਭਦੀ ਇਕੱਲੀ ਕੁੜੀ ਆ।
ਉਹ ਮੈਂ ਤੇ ਤਾਂ ਪਵਾਤੇ ਪੈਸੇ, ਮੈਂ ਕਿਹਾ ਚੱਲ ਸਿਆਣੀ ਬਿਆਣੀ ਆ, ਫੇਰ ਕਹੂਗੀ ਵੀ ਹੁਣ ਤੂੰ ਆਪਣੇ ਅਕਾਊਂਟ 'ਚ ਪਾਉਣ ਡਿਆ ਪਿਆ, ਵਿਆਹ ਹੋ ਗਿਆ ਤੇ। ਮੈਨੂੰ ਕੀ ਪਤਾ ਸੀ ਆਹ ਚੱਕਰ ਚੱਲ ਜਾਣਾ।
ਚਲੋ ਪੈਸੇ ਤਾਂ ਮੰਨਿਆ ਵੀ ਘਰੇ ਰਹਿਣੇ ਆ, ਤੇ ਬੰਦਾ ਵਰਤਣ ਨੂੰ ਵੀ ਦਵੇ ਨਾ। ਹੁਣ ਕਹਿੰਦੇ ਜਾ ਕੇ ਉਧਾਰ ਲੈ ਆਓ, ਉੱਥੇ ਦੁਕਾਨਾਂ ਵਾਲੇ ਕੀ ਆਖਣਗੇ ਵੀ ਚੰਗੇ ਭਲੇ ਘਰੋਂ ਆ ਤੇ ਉਧਾਰ ਸੌਦਾ ਖੜਦੇ ਫਿਰਦੇ ਆ। ਕਿੰਨੀ ਕੁ ਸੋਭਾ ਹੋਊਗੀ ਤੁਹਾਡੀ?
ਚੱਲ ਕੋਈ ਗੱਲ ਨਹੀਂ, ਜਾ ਵੇਖ ਤੂੰ ਜਾ ਕੇ, ਜੇ ਹੈਗਾ 500 ਰੁਪਈਆ ਦੇ, ਨਹੀਂ ਤੇ ਮੈਂ ਫਿਰ ਜਾਵਾਂ। ਜਾ, ਉਹਨਾਂ ਨੇ ਆ ਜਾਣਾ ਸਵੇਰ ਦਾ ਤੇ ਉਹਨਾਂ ਫੋਨ ਕੀਤਾ ਵਾ।
ਚੱਲ ਵੇਹਨੀ ਆ ਜਾ ਕੇ, ਜੇ ਤੇ ਹੋਏ, ਜੇ ਨਾ ਹੋਏ ਤੇ ਫਿਰ ਰਹਿਣ
ਲੈ ਆਊਂਗਾ ਫਿਰ, ਥੋੜਾ ਬਹੁਤਾ ਤੇ ਲਿਆਊਂਗਾ ਹੀ ਨਾ ਚਾਹ ਪਾਣੀ ਦਾ। ਯਾਰ ਮਾਤਾ ਸਾਡੀ ਦੀ ਵੀ ਗਲਤੀ ਹੈ ਵੀ ਦੱਸ, ਜੇ ਤੇਰੇ ਕੋਲ ਪੈਸੇ ਮੰਗੇ ਆ ਤੇ ਤੂੰ ਦੇ ਦੇ। ਹੁਣ ਇਹਦੇ ਕੋਲ ਆਉਣੇ ਵੀ ਕਿੱਥੇ ਆ, ਪਤਾ ਨਹੀਂ ਹੁਣ ਹੈ ਵੀ ਆ 500-600 ਰੁਪਈਆ ਕਿ ਨਹੀਂ ਹੈਗਾ। ਏਦਾਂ ਕਰਨਾ, ਕੁੜੀ ਨੂੰ ਵੀ ਫੋਨ ਲਾਉਣਾ ਵੀ ਮਾਤਾ ਏਦਾਂ ਕਰਨ ਡਈ ਆ, ਵੇਖ ਲਾ, ਫੇਰ ਨਾ ਕੱਲ ਨੂੰ ਸਾਨੂੰ।
ਕਿੱਡੀ ਸੋਹਣੀ ਹਵਾ ਆਉਣ ਡਈ ਆ।
ਓ ਰਮਨ, ਮੇਰੀ ਗੱਲ ਸੁਣ ਲਾ, ਲਵਲੀ ਨੇ ਟਰਾਲੀ ਲੈਣੀ ਆ ਕਿ ਨਹੀਂ ਲੈਣੀ? ਉਹ ਮੈਨੂੰ ਕਹਿੰਦਾ ਵੀ ਮੈਂ ਤੇਰੇ ਕਰਕੇ ਖਿਲਾਰ ਕੇ ਬੈਠਾ ਵਾਂ।
ਹਾਏ, ਲੈਣੀ ਆ ਉਹਨੇ, ਕਹਿੰਦਾ।
ਕਹਿੰਦਾ 20 ਗਾਹਕ ਆਉਣ ਡੇ ਸਾਡੇ ਘਰ।
ਨਹੀਂ, ਉਹ ਕਹਿੰਦਾ ਲੈਣੀ ਆ, ਅੱਜ ਵੱਲੋਂ ਕਹਿੰਦਾ ਸੀ ਵੀ ਮੈਂ ਆਊਂਗਾ ਤੇ ਕੋਈ ਗੱਲ ਨਹੀਂ, ਵੇਖ ਜਾਣਾ ਵਾ, ਨਾਲੇ ਸਾਈ ਦੇ ਜਾਣਾ ਵਾ।
ਕਦੀ ਤੂੰ ਕਹਿ ਦਿੰਦੀ ਉਹਦਾ ਫੋਨ ਆਉਣ ਡਿਆ ਵਾ, ਕਦੀ ਮੈਂ ਕਰ ਦਿੰਨੀ ਆ।
ਅੱਜ ਵੱਲੋਂ ਕਹਿੰਦਾ ਸੀ ਵੀ ਮੈਂ ਆਉਣਾ ਵਾ, ਕੋਈ ਗੱਲ ਨਹੀਂ, ਕਰ ਦਿੰਨੀ ਆ ਫੋਨ ਵੀ ਆ ਜਾ, ਅੱਜ ਛੁੱਟੀ ਆ ਤੇਰੇ ਭਾਜੀ ਨੂੰ।
ਉਹ ਬੰਦਾ ਯਾਰ ਚੰਗਾ ਨਹੀਂ ਲੱਗਦਾ, ਉਹ ਰੋਜ਼ ਮੈਨੂੰ ਖਿਲਾਰ ਕੇ ਬਹਿ ਜਾਂਦਾ ਆਉਂਦਾ ਜਾਂਦਾ।
ਤੇ ਇੰਨੇ ਗਰਮ ਕਿਉਂ ਜੇ? ਕੋਈ ਗੱਲ ਨਹੀਂ, ਜਦੋਂ ਚੀਜ਼ ਲੈਣੀ ਹੋਵੇ ਏਦਾਂ ਹੀ ਆ, ਉਹਨੂੰ ਕੰਮ ਪੈ ਸਕਦਾ, ਕੋਈ ਕੰਮ ਪੈ ਗਿਆ ਹੋਊਗਾ।
ਕੰਮ ਪੈ ਗਿਆ ਤੇ ਕਹਿ ਤਾਂ ਸਕਦਾ ਉਹਨੂੰ ਵੀ ਭੈਣ ਮੈਨੂੰ ਕੰਮ ਪੈ ਗਿਆ, ਮੇਰੇ ਕੋਲ ਨਹੀਂ ਆਇਆ ਜਾਣਾ।
ਉਹ ਚੱਲ ਕੋਈ ਨਹੀਂ, ਇੰਨੇ ਗਰਮ ਨਾ ਹੋ, ਫੋਨ ਕਰ ਦਿੰਨੀ ਆ ਤੇ ਆ ਜਾਊਗਾ ਆਪੇ। ਲਿਆਓ ਫੜਾਓ ਫੋਨ ਮੈਨੂੰ।
ਆ ਕਰ ਉਹਦੇ ਨਾਲ ਗੱਲ, ਉਹਨੂੰ ਕਹਿ ਜੇ ਲੈਣੀ ਆ ਠੀਕ ਆ, ਨਹੀਂ ਲੈਣੀ ਤੇ ਜਵਾਬ ਦੇ ਦੇ।
ਹਾਏ ਹਾਏ, ਖਪੇ ਆਏ ਆ ਬਾਹਰੋਂ, ਆਉਂਦੇ ਹੀ ਗਲ ਪੈ ਗਏ ਆ। ਦੱਸ, ਲੈਣੀ ਆ ਉਹਨੇ, ਕਹਿਣ ਤੇ ਡਿਆ ਸੀਗਾ ਵੀ ਲੈਣੀ, ਕੋਈ ਗੱਲ ਨਹੀਂ ਭੈਣ ਮੈਂ ਆਊਂਗਾ। ਕਰ ਹੀ ਦਿੰਨੀ ਆ ਫੋਨ, ਫੇਰ ਤੜਫਣ ਡੈ ਪੈਣਾ।
ਹੈਲੋ।
ਹੈਲੋ।
ਸਤਿ ਸ਼੍ਰੀ ਅਕਾਲ ਭੈਣ।
ਸਤਿ ਸ਼੍ਰੀ ਅਕਾਲ, ਹੋਰ ਲਵਲੀ ਕੀ ਹਾਲ ਚਾਲ ਆ?
ਠੀਕ ਠਾਕ, ਆਪਣੀ ਸੁਣਾਓ ਤੁਸੀਂ?
ਹਾਂ, ਆਪ ਵੀ ਠੀਕ, ਹੋਰ ਘਰ ਠੀਕ ਸਾਰੇ, ਰੁਪਿੰਦਰ ਹੁਣੀ?
ਹਾਂਜੀ, ਠੀਕ ਠਾਕ, ਵਧੀਆ। ਹੋਰ ਕੀ ਬਣਦਾ ਜੀ?
ਕੁਛ ਨਹੀਂ, ਕੰਮ ਕੁਮ ਕਰਕੇ ਬੈਠੀ ਹਾਂ। ਤੇ ਘਰੇ ਹੀ ਆ ਤੂੰ?
ਹਾਂਜੀ, ਘਰੇ ਹੀ ਆ।
ਤੇ ਆਉਣਾ ਅੱਜ ਟਰਾਲੀ ਵੇਖਣ?
ਉਹ ਟਰਾਲੀ ਵੇਖਣ ਤੇ ਭੈਣ ਆਉਣਾ ਸੀ ਅੱਜ।
ਹਾਂ।
ਤੇ ਪਰ ਪ੍ਰਾਹੁਣੇ ਆਉਣ ਲੱਗੇ ਈ ਓ।
ਪ੍ਰਾਹੁਣੇ ਆਉਣ ਲੱਗੇ? ਕੌਣ ਆਉਣ ਲੱਗਾ ਵਾ?
ਓਏ ਆਹੋ, ਉਹਦੀ ਮਾਸੀ ਦੀ ਕੁੜੀ ਆਉਣ ਲੱਗੀ ਏ ਘਰੇ।
ਅੱਛਾ ਅੱਛਾ, ਤੇ ਫੇਰ ਹੁਣ?
ਫੇਰ ਹੁਣ ਜੇ ਮੈਂ ਘਰੋਂ ਚਲ ਗਿਆ ਤੇ ਫੇਰ ਤੈਨੂੰ ਬੁਰਾ ਲੱਗਦਾ ਵਾ ਬੰਦਾ।
ਆਹੋ, ਇਹ ਤੇ ਗੱਲ ਹੈਗੀ ਆ, ਤੇ ਫੇਰ ਜਾਂ ਸ਼ਾਮਾਂ ਨੂੰ ਆ ਜਾਈਂ।
ਚੱਲ ਵੇਖ ਲਾਂਗੇ, ਜੇ ਤੇ ਸ਼ਾਮਾਂ ਨੂੰ ਟਾਈਮ ਲੱਗੂਗਾ ਠੀਕ ਆ, ਨਹੀਂ ਤੇ ਅਗਲੇ ਦਿਨ ਤੇ ਫੇਰ ਆਊਂਗਾ ਹੀ ਨਾ।
ਚੱਲ ਠੀਕ ਆ ਫੇਰ।
ਆਹੋ, ਹੁਣ ਉਹਨਾਂ ਲਾਗੇ ਬਹੂੰਗਾ ਕਿ ਜਾਂ ਹੁਣ ਆਊਂਗਾ?
ਚੱਲ ਠੀਕ ਆ, ਠੀਕ ਆ, ਕੋਈ ਨੀ, ਭੁਗਤਾ ਲਾ ਤੂੰ ਇੱਧਰ ਦਾ ਕੰਮ ਅੱਜ।
ਹਾਂ।
ਚੰਗਾ। ਦੱਸ, ਹੁਣ ਉਹਨੇ ਫੇਰ ਕਹਿ ਤਾ ਵਾ ਵੀ ਕੱਲ ਨੂੰ ਆਊਂਗਾ, ਇਹਨਾਂ ਨੇ ਫੇਰ ਮੇਰੇ ਗਲ ਪੈਣਾ ਵਾ। ਹੁਣ ਕਿਸੇ ਨੂੰ ਕੰਮ ਵੀ ਤਾਂ ਪੈ ਹੀ ਸਕਦਾ ਵਾ ਨਾ। ਮੈਨੂੰ ਇਹ ਆ ਕਿਤੇ ਇਹ ਨਾ ਹੋਵੇ ਵੀ ਰੁਪਿੰਦਰ ਨੇ ਕਪੱਤ ਪਾਇਆ ਹੋਵੇ ਵੀ ਨਹੀਂ ਜਾਣਾ ਭੈਣ ਕੋਲ, ਤੇ ਬਹਾਨੇ ਨਾ ਲਾਉਂਦਾ ਹੋਵੇ ਵੀ ਪ੍ਰਾਹੁਣੇ ਆਉਣੇ ਆ। ਚੱਲ ਕੋਈ ਗੱਲ ਨਹੀਂ, ਇਹਨਾਂ ਨੂੰ ਕਹਿੰਨੀ ਆ ਵੀ ਕੱਲ ਦਾ ਦਿਨ ਵੇਖ ਲਓ, ਜੇ ਤੇ ਆਉਂਦਾ ਵਾ ਠੀਕ ਆ, ਨਹੀਂ ਤੇ ਉਹਨਾਂ ਨੂੰ ਕਹੋ ਵੀ ਤੁਹਾਡੀ ਚੀਜ਼ ਵਾ, ਜਿੱਥੇ ਮਰਜ਼ੀ ਵੇਚ ਦਿਓ। ਅਸੀਂ ਕਿਹੜੀ ਉੱਥੇ ਸਾਈ ਵਸਾਈ ਦਿੱਤੀ ਕੋਈ।
ਰੁਪਿੰਦਰ ਯਾਰ, ਉਹ ਮੌਲ ਤੇ ਬੰਦ ਸੀ ਤੇ ਆਹ ਠੰਡੇ ਦੀ ਬੋਤਲ ਇਕੱਲੀ ਮਿਲੀ ਹੋਈ ਤੇ ਪਿੰਡ ਚੋਂ ਲਿਆਂਦੀ ਆ ਮੈਂ। ਤੇ ਤੂੰ ਏਦਾਂ ਕਰ, ਚੀਰ ਕੇ ਨਾ ਆਲੂ ਤੇ ਵੇਸਣ ਹੋਣਾ ਵਾ ਘਰ, ਤੇ ਉਹਨਾਂ ਨੂੰ ਪਕੌੜੇ ਕੱਢ ਦੀਂ ਫਿਰ ਨਾਲ।
ਪਕੌੜੇ ਤੇ ਮੈਂ ਕੱਢ ਦੂੰਗੀ, ਪਹਿਲਾਂ ਰੋਂਦੇ ਤੁਸੀਂ ਘਰੋਂ ਜਾਂਦੇ ਆ, ਸੌਦਾ ਤੁਸੀਂ ਕੀ ਲਿਆਉਣਾ ਵਾ?
ਤੇ ਯਾਰ ਉਹ ਹੁਣ ਦੁਕਾਨ ਹੀ ਬੰਦ ਸੀ ਤੇ ਮੈਂ ਦੱਸ।
ਮੇਰੀ ਗੱਲ ਸੁਣੋ, ਜਦੋਂ ਘਰੋਂ ਰੋਂਦਿਆਂ ਨੇ ਜਾਣਾ ਵਾ ਤੇ ਚੀਜ਼ ਤੁਹਾਨੂੰ ਕੀ ਮਿਲਣੀ ਆ ਉੱਥੇ ਜਾ ਕੇ?
ਉਹ ਯਾਰ ਉਹਨੇ ਉਧਾਰ ਕਰਨਾ ਸੀ, ਉਹਦੀ ਦੁਕਾਨ ਬੰਦ ਵਾ ਤੇ ਹੋਰ ਕਿਸੇ ਕੋਲ ਮੈਂ ਕਦੀ ਗਿਆ ਹੀ ਨਹੀਂ ਆ।
ਹੋਰ ਕੀ ਵੇ, ਇਹਨੂੰ ਹੁਣ ਮੈਂ ਕੱਲੀ ਬੋਤਲ ਨੂੰ ਦੱਸੋ ਮੈਂ ਕੀ ਕਰਾਂ ਦੱਸ?
ਤੇ ਦੱਸ ਉਹਨਾਂ ਨੂੰ ਪਿਆਲ ਦੀ, ਥੱਲੇ ਕਾਹਦੇ ਸੁੱਟਤਾ?
ਹੱਦ ਹੀ ਕਰਨ ਡਏ ਆ ਕਿਤੇ। ਸਵੇਰ ਦਾ ਕਹਿਣ ਡਈ ਆ ਵੀ ਜਾ ਕੇ ਸੌਦਾ ਲਿਆ ਦੋ, ਸੌਦਾ ਲਿਆ ਦੋ, ਤੇ ਆਖਰ ਨੂੰ ਫੇਰ ਉਹ ਕੋਈ।
ਯਾਰ ਹੁਣ ਉਹਨਾਂ ਨੇ ਆਉਣਾ ਤੇ ਤੂੰ ਤਮਾਸ਼ਾ ਨਾ ਲਾ, ਚੰਗਾ? ਉਹਨਾਂ ਪਹਿਲੀ ਵਾਰੀ ਆਉਣਾ ਵਾ ਤੇ ਤੂੰ ਆਹ ਗੱਲਾਂ ਕਰਨ ਡਈ ਆਂ ਮੇਰੇ ਨਾਲ।
ਤਮਾਸ਼ਾ ਲਾਉਣ ਵਾਲੀ ਇਹਦੇ ਵਿੱਚ ਕਿਹੜੀ ਗੱਲ ਵਾ? ਨਾ ਪਹਿਲਾਂ ਪੈਸੇ ਦਿੱਤੇ ਆ, ਹੁਣ ਠੰਡੇ ਦੀ ਬੋਤਲ ਚੁੱਕ ਲਿਆਏ ਕੱਲੀ। ਉਹ ਹੁਣ ਮੈਂ ਕੱਲੀ ਉਹਨਾਂ ਨੂੰ ਦੱਸ ਪਿਆਲ ਕੇ ਕੀ ਕਰਾਂ, ਜੇ ਨਾਲ ਹੀ ਕੁਛ ਹੈ ਨਹੀਂ ਆ ਤੇ।
ਤੇ ਫਿਰ ਨਾ ਕਰਦੇ ਫੋਨ ਕਰਕੇ ਉਹਨਾਂ ਨੂੰ, ਉਹਨਾਂ ਕਹਿਣਾ ਨਹੀਂ ਇੱਥੇ ਕੁਛ ਵੀ, ਸਿੱਧੀ ਗੱਲ ਵਾ। ਮੈਂ ਤਾਂ ਉਹ ਲੈ ਕੇ ਆਇਆ ਵੀ ਚੱਲ ਭੁਗਤ ਜਾਣਗੇ ਉਹ, ਤੇ ਉਹਨੇ ਥੱਲੇ ਸੁੱਟਤੀ ਆ ਦੱਸ।
ਇਹਦੇ ਨਾਲ ਮੈਂ ਕੀ ਕਰਾਂ ਕੱਲੇ ਦੇ ਨਾਲ? ਨਾ ਕੋਈ ਸਬਜ਼ੀ ਭਾਜੀ ਲਿਆ ਕੇ ਦਿੱਤੀ ਬਣਾਉਣ ਨੂੰ, ਨਾ ਕੁਛ ਹੋਰ।
ਯਾਰ 12-1 ਤੇ ਉੱਤੋਂ ਵੱਜ ਗਿਆ, ਚਾਹ ਪਾਣੀ ਪੀਣਾ ਉਹਨਾਂ ਦੇ ਪਿੰਡ ਨੂੰ ਚੱਲ ਜਾਣਾ, ਐਵੇਂ ਉਹ ਗੱਲਾਂ ਤੇਰੀਆਂ ਫਿਰ।
ਮੇਰੀ ਗੱਲ ਸੁਣੋ, ਆਪਣੇ ਵੱਲੋਂ ਤਾਂ ਰੋਟੀ ਪਾਣੀ ਪਕਾ ਕੇ ਰੱਖਣਾ ਹੀ ਆ ਨਾ। ਜੇ ਮੰਨ ਲਾ ਉਹ ਲੇਟ ਜਾਣਗੇ ਤਾਂ ਉੱਥੇ ਕੀ ਬੇਇੱਜ਼ਤੀ ਕਰਾਉਣੀ ਆ ਵੀ ਲੈ ਚਾਹ ਘੁੱਟ ਮੱਥੇ ਮਾਰ ਕੇ ਤੇ ਹੁਣ ਆਏ ਕੁਛ ਬਣਾਇਆ ਵੀ ਨਹੀਂ ਮਗਰੋਂ। ਤੁਹਾਨੂੰ ਪਤਾ ਵੀ ਉਹਨਾਂ ਨੂੰ ਚੱਲ ਜਾਣਾ।
ਲਿਆਵਾਂ ਫਿਰ ਸਮਾਨ?
ਤੇ ਰਹਿਣ ਦੋ ਫਿਰ, ਮੈਂ ਕਰ ਦੇਣੀ ਨਾ ਉਹਨਾਂ ਨੂੰ।
ਹਾਂ, ਕਰਦੇ ਫਿਰ ਨਾ, ਮੈਨੂੰ ਨਹੀਂ ਪਤਾ।
ਕੁਛ ਨਹੀਂ ਹਾਲ ਇਹਨਾਂ ਦਾ। ਕਿਹੜੇ ਵੇਲੇ ਦੇ ਸੌਦਾ ਲੈਣ ਗਏ ਆ ਤੇ ਕੋਈ ਹਾਲ ਨਹੀਂ। ਵੀ ਬੰਦਾ ਵਾ ਜੇ ਗਏ ਹੀ ਆ ਹੁਣ ਤੇ ਹੁਣ ਚੱਜ ਨਾਲ ਚੰਗੀ ਤਰ੍ਹਾਂ ਲੈ ਹੀ ਆਓ ਸਾਰਾ। ਹੁਣ ਇਹ ਦੁਕਾਨ ਬੰਦ ਵਾ, ਉੱਥੇ ਏਦਾਂ ਵਾ, ਓਦਾਂ ਵਾ। ਕਰ ਦਿੰਨੀ ਆ ਫੋਨ, ਰਹਿਣ ਦਿੰਨੀ ਆ। ਕੋਈ ਨਹੀਂ, ਜਿੱਦਣ ਹੁਣ ਇਹਨਾਂ ਦੀ ਕੋਈ ਆਊਗੀ ਨਾ ਉਹ ਕੋਈ ਰਿਸ਼ਤੇਦਾਰੀ, ਫੇਰ ਉਹਨਾਂ ਨੂੰ ਮੈਂ ਦੱਸੂਗੀ ਪਤਾ ਚੰਗੀ ਤਰ੍ਹਾਂ ਕਿ ਹੁਣ ਦੱਸੋ ਹੁਣ ਕਿੱਥੋਂ ਨਿਕਲ ਆਏ ਪੈਸੇ ਤੇ ਕਿੱਥੋਂ ਆ ਗਿਆ ਸਾਰਾ ਸਮਾਨ। ਇਹਨਾਂ ਮੇਰੇ ਵਾਰੀ ਏਦਾਂ ਕਰਨੀ ਹੁੰਦੀ ਏ। ਕਰ ਦਿੰਨੀ ਮੈਂ ਨਾ, ਮੈਂ ਕਿਹਾ ਹੈ ਨਹੀਂ ਤੇ ਕੁਛ ਵੀ, ਤੇ ਰਹਿਣ ਦੋ, ਤੁਸੀਂ ਨਾ ਆਇਓ।
ਉਹ ਬੱਲੇ ਰਾਜਾ।
ਬੱਲੇ ਲਵਲੀ, ਕਿੱਦਾਂ? ਠੀਕ ਠਾਕ?
ਕਿੱਧਰ ਚੱਲ ਪਿਆ ਵਾਂ?
ਮੈਂ ਤੇਰੇ ਲਈ ਆਇਆ ਸੀਗਾ।
ਮੈਂ ਤਾਂ ਅੱਡੇ ਨੂੰ ਚੱਲਿਆ ਸੀ ਯਾਰ, ਮਾੜਾ ਜਿਹਾ ਪ੍ਰਾਹੁਣੇ ਆਉਣ ਲੱਗੇ।
ਅੱਛਾ, ਹੋਰ ਘਰ ਸਭ ਠੀਕ ਠਾਕ ਆ?
ਘਰ ਵੀ ਠੀਕ ਠਾਕ ਆ ਭਰਾ, ਤੈਨੂੰ ਪਤਾ ਹੀ ਆ ਵਿਆਹ ਤੋਂ ਬਾਅਦ ਕੀ ਬਣਦਾ ਹੁੰਦਾ।
ਹੈਂ, ਤੇਰੇ ਤੇ ਬੜੇ ਮਾੜਾ ਹਾਲ ਲੱਗਣਾ, ਕੀ ਚੱਕਰ ਹੋ ਗਿਆ ਵਾ?
ਉਹ ਮਾੜਾ ਹਾਲ ਨਹੀਂਗਾ।
ਹਾਂ।
ਮਾਈ ਕਰਦੀ ਆਪਣੀ ਮਰਜ਼ੀ।
ਅੱਛਾ।
ਉਹ ਕਰਦੀ ਆਪਣੀ ਮਰਜ਼ੀ ਤੇ ਮੈਂ ਕਿਹਦੀ ਸੁਣਾਂ?
ਇਹ ਵੀ ਗੱਲ ਆ ਕਿ ਬੰਦਾ ਫਸ ਜਾਂਦਾ ਵਾ।
ਹੁਣ ਮਾਤਾ ਕਹਿੰਦੀ ਆ ਵੀ ਉਹ ਪਹਿਲੀਆਂ ਬੁੜੀਆਂ ਵਾਂਗੂ ਰਵੇ ਤੇ ਹੁਣ ਤੈਨੂੰ ਪਤਾ ਹੀ ਆ ਗਾੜਲੀ ਪੀੜੀ ਰਹਿੰਦੀ ਆ।
ਠੀਕ ਵਾ।
ਯਾਰ ਗੱਲ ਹੁਣ ਇਹ ਆ ਵੀ ਮਾਤਾ ਦੇ ਖਾਤੇ 'ਚ ਵਾ ਸਾਰੇ ਪੈਸੇ।
ਅੱਛਾ।
ਹੁਣ ਜੇ ਕਣਕ ਦੇ ਸੀ ਤੇ ਉਹ ਵੀ ਮੈਂ ਉਹ 'ਚ ਪਵਾ ਬੈਠਾ ਵਾਂ।
ਅੱਛਾ।
ਹੁਣ ਮਾਤਾ ਯਾਰ ਪੈਸੇ ਦੇਣ ਲੱਗਿਆ ਚੀਕਦੀ ਆ। ਹੁਣ ਰਿਸ਼ਤੇਦਾਰ ਤੇ ਕੋਈ ਨਾ ਕੋਈ ਆਇਆ ਰਹਿੰਦਾ ਵਾ।
ਆਹੋ, ਉਹ ਤੇ ਗੱਲ ਹੈਗੀ ਆ।
ਹੁਣ ਸਮਝ ਨਹੀਂ ਲੱਗਣ ਡਈ ਵੀ ਹੁਣ ਉਹਨੂੰ ਕਵਾਂ ਕੁਛ ਕਿ ਜਾਂ ਉਹਨੂੰ ਕਵਾਂ।
ਤੂੰ ਤਾਂ ਗਿਆ ਫਸ।
ਫਸਿਆ ਹੀ ਆ ਭਰਾਵਾ।
ਤੈਨੂੰ ਤਾਂ ਬਥੇਰਾ ਸਮਝਾਇਆ ਸੀਗਾ ਵੀ ਨਾ 2 ਸਾਲ ਅੱਗ ਫੱਕੀ ਅਜੇ।
ਆਹੋ, ਉਹ ਤੇ ਗੱਲ ਹੈਗੀ ਆ ਤੇਰੀ।
ਐਵੇਂ ਤੁਰੇ ਫਿਰਨ ਡੇ ਆ।
ਉਹ ਪਰ ਮੈਂ ਤਾਂ ਆਖਿਆ ਸੀ ਰੋਟੀ ਪੱਕਦੀ ਹੋ ਜਾਊਗੀ, ਉਦੋਂ ਮਾਤਾ ਵੀ ਤੈਨੂੰ ਪਤਾ ਕਦੀ ਕਿਤੇ ਡਿੱਗ ਤੇ ਕਦੀ ਕਿਤੇ ਡਿੱਗ।
ਰੋਟੀ ਤੇ ਪੱਕਣੀ ਡਈ।
ਯਾਰ ਲੜਾਈ ਪਤਾ ਕਿਹੜੀ ਗੱਲੋਂ ਪੈਂਦੀ ਆ? ਜਦੋਂ ਆਉਂਦੀ ਆ ਨਾ ਕੁੜੀ, ਉਹਨੂੰ ਕਦੀ ਸੋਨੇ ਦੀ ਚੀਜ਼ ਦੇ ਦੇ, ਕਦੀ ਸੂਟ ਦੇ ਦੇ।
ਅੱਛਾ।
ਤੇ ਜੇ ਤੂੰ ਸੂਟ ਉਹਦੇ ਵਾਸਤੇ ਲੈਨੀ ਆ ਤੇ ਤੂੰ ਨਾਲ ਦੀ ਵਾਸਤੇ ਵੀ ਲੈ ਲਿਆ ਕਰ। ਤੈਨੂੰ ਪਤਾ ਮਾਈਆਂ ਦਾ ਇਹੋ ਹਾਲ ਆ।
ਤੈਨੂੰ ਤਾਂ ਪਹਿਲਾਂ ਸਾਰੀ ਗੱਲ ਦਾ ਪਤਾ ਵਾ ਵੀ ਕੁੜੀਆਂ ਨਾਲ ਮਾਵਾਂ ਦਾ ਜ਼ਿਆਦਾ ਪਿਆਰ ਹੁੰਦਾ ਵਾ।
ਓਏ ਆਹੋ ਯਾਰ।
ਤੇ ਜਿਹੜੀਆਂ ਨੂੰਹਾਂ ਹੁੰਦੀਆਂ ਲੱਗਦੀਆਂ ਜ਼ਹਿਰ।
ਯਾਰ ਕਰੀਏ ਤੇ ਕਰੀਏ ਕੀ ਹੁਣ?
ਉਹ ਚੱਲ ਮੈਂ ਤੇ ਤੇਰਾ ਲੈ ਵੀ ਸ਼ਹਿਰ ਜਾਈਏ। ਤੂੰ ਆਪਣੇ ਰੌਲੇ ਲੈ ਕੇ ਬੈਠਾ ਮੇਰੇ ਨਾਲ। ਜਾ ਹੋ ਆ ਭਰਾ, ਤੇ ਤਾਂ ਬੜਾ ਮਾੜਾ ਹਾਲ।
ਮੋਟਰਸਾਈਕਲ ਲੈ ਜਾ ਜੇ ਖੜਨਾ ਤੇ।
ਉਹ ਨਹੀਂ ਨਹੀਂ, ਮੈਂ ਆਪਣਾ ਲੈ ਆਉਣਾ, ਮੈਂ ਤੇ ਤੇਰਾ ਲੈ ਵੀ ਚੱਲ ਦੋਵੇਂ ਚੱਲ।
ਚੱਲ ਲੈ ਆ ਫਿਰ ਮੋਟਰਸਾਈਕਲ, ਮੈਂ ਹੋਵਾਂ ਯਾਰ।
ਚੱਲ ਹੋ ਆ ਚੰਗਾ। ਤਾਂ ਮਾੜਾ ਹਾਲ ਲੈ ਕੇ ਘਰੋਂ ਵਿਚਾਰਾ ਬਹੁਤਾ ਤੰਗ ਹੀ ਆ। ਇਹਨੂੰ ਉਦੋਂ ਕਿਹਾ ਸੀਗਾ ਵੀ 2 ਸਾਲ ਨਾ ਜਾ ਅੱਗ ਫੱਕੀ। ਬਹੁਤੀ ਅੱਗ ਲੱਗੀ ਇਹਨੂੰ, ਭੁਗਤ ਹੁਣ ਜੋ ਮਰਜ਼ੀ ਕਰਦਾ ਰਿਹਾ, ਅਸੀਂ ਕਰੀਏ।
ਯਾਰ ਉੱਤੋਂ ਤੇ ਗਰਮੀ ਇੰਨੀ ਆ, ਹਜੇ ਤੇ ਨਾਲੇ ਚੱਲਣ ਅਪ੍ਰੈਲ ਮਹੀਨਾ ਡਿਆ ਵਾ। ਜਦੋਂ ਜੂਨ ਜੁਲਾਈ ਚ ਹੋਣਾ ਵਾ ਤੇ ਉਦੋਂ ਕੀ ਬਣੂਗਾ? ਨਾਲੇ ਹੁਣ ਤੇ ਬੱਤੀ ਵੀ ਬੰਦ ਹੋ ਗਈ ਆ। ਘਰਦਿਆਂ ਨੂੰ ਕਹਿਣਾ ਵਾ ਇਨਵਰਟਰ ਲਾ ਲਈਏ। ਯਾਰ ਗਰਮੀ ਹੋ ਹੀ ਬੜੀ ਗਈ ਆ। ਹੁਣ ਜਦੋਂ ਮੈਂ ਸਕੂਲੋਂ ਆਉਣਾ ਵਾ, ਮੇਰਾ ਵੀ ਹੁਣ ਕਰਦਾ ਹੀ ਆ ਜੀ ਵੀ ਚੱਲ ਪੱਖੇ ਥੱਲੇ ਜਾ ਕੇ ਤੇ ਲੰਮਾ ਪੈਣਾ ਵਾ। ਜਦੋਂ ਘਰ ਨੂੰ ਆਈਦਾ ਵਾ, ਉਦੋਂ ਬੱਤੀ ਬੰਦ ਹੁੰਦੀ ਆ। ਮੰਮੀ ਨੂੰ ਕਹਿਣਾ ਵਾ ਵੀ ਪਾਪਾ ਨੂੰ ਕਹੋ ਵੀ ਅੱਡੇ ਤੇ ਜਿਹੜਾ ਵਾ ਹੈ ਵਾ ਇਨਵਰਟਰ ਵਾਲਾ, ਉਹਨੂੰ ਪੁੱਛ ਲਓ ਵੀ ਇਨਵਰਟਰ ਲੈ ਕੇ ਤੇ ਲਵਾ ਲਈਏ। ਮੰਮੀ, ਮੰਮੀ ਜੀ।
ਆ ਗਈ ਪੁੱਤ।
ਆਇਓ।
ਹਾਂ ਕਰਨ, ਆਵਾਜ਼ਾਂ ਮਾਰਨ ਡਿਆ ਸੀ, ਕੰਮ ਸੀ ਕੋਈ?
ਮੰਮੀ, ਆਵਾਜ਼ਾਂ ਮੈਂ ਤੁਹਾਨੂੰ ਕੀ ਮਾਰਨੀਆਂ ਵਾ।
ਹਾਂ।
ਯਾਰ ਮੈਂ ਗੱਲ ਸੋਚਣ ਡਿਆ ਸੀ ਵੀ ਆਪਾਂ ਵੀ ਨਾ ਇਨਵਰਟਰ ਲਾ ਲਈਏ ਹੁਣ ਘਰ।
ਗਰਮੀ ਆ, ਚਾਹੀਦਾ ਤੇ ਹੈਗਾ ਵਾ। ਪੁੱਤ, ਤੂੰ ਵੀ ਸਕੂਲ ਚਲ ਜਾਣਾ ਵਾ। ਹੁਣ ਕਣਕਾਂ ਦੇ ਕਰਕੇ ਨਾ ਜਿਉਂ ਸਵੇਰੇ 9 ਵਜੇ ਤੋਂ ਬੱਤੀ ਬੰਦ ਹੁੰਦੀ ਆ ਨਾ, ਐ ਵੇਲੇ ਆਉਂਦੀ ਓ। ਹੁਣ ਆਈ ਓ ਜੇ ਬੱਤੀ।
ਮੈਂ ਵੀ ਨਾ ਉਹੀ ਸੋਚਣ ਡਿਆ ਸੀ ਵੀ ਮੈਂ ਹੁਣ ਸਕੂਲੋਂ ਆਉਂਦਾ ਵਾਂ ਤੇ ਜੀ ਕਰਦਾ ਵਾ ਵੀ ਹੁਣ ਜਾ ਕੇ ਤੇ ਪੱਖੇ ਥੱਲੇ ਲੰਮੇ ਪੈ ਜਾਏ ਬੰਦਾ। ਤੇ ਜਦੋਂ ਮੈਂ ਇੱਥੇ ਆਉਣਾ ਉਦੋਂ ਨੂੰ ਬੱਤੀ ਬੰਦ ਹੁੰਦੀ ਆ।
ਉਹ ਚੱਲ ਕੋਈ ਗੱਲ ਨਹੀਂ, ਮਹਾਰਾਜ ਨੇ ਸਾਡੇ ਦਿਨ ਥੋੜੇ ਜਿਹੇ ਮੋੜੇ ਅੱਗੇ ਨਾਲੋਂ।
ਉਹੀ ਤੇ ਮੈਂ ਕਹਿਣ ਡਿਆ।
ਸੌਦੇ ਨੂੰ ਵੀ ਤਰਲੇ ਲਈਦੇ ਸੀ, ਕਿਤੇ ਦੁਕਾਨ ਵਾਲੇ ਕੋਲ ਸੌਦਾ ਲੈਣ ਜਾਣਾ, ਉਹਨੇ ਗੱਲਾਂ ਬਾਤਾਂ ਗਾੜੀ ਕਰਨੀਆਂ। ਹੁਣ ਕਮ ਸੇ ਕਮ ਤੇਰੇ ਪਿਓ ਦੀ ਤਨਖਾਹ ਆਉਂਦੀ ਆ, ਨਗਦ ਜਾ ਕੇ ਸੌਦਾ ਤੇ ਲਿਆਉਂਦੇ ਆ, ਕਿਸੇ ਦੀ ਗੱਲ ਤੇ ਨਹੀਂ ਸੁਣਨੀ ਪੈਂਦੀ।
ਉਹੀ ਤੇ ਮੈਂ ਕਹਿਣ ਡਿਆ ਵਾਂ, ਚਲੋ ਕੋਈ ਗੱਲ ਨਹੀਂ, ਹੁਣ ਤੇ ਪਾਪਾ ਦੀ ਵੀ ਤਨਖਾਹ ਆਉਂਦੀ ਆ ਤੇ ਪਾਪਾ ਨੂੰ ਕਹਿ ਦਿਓ ਵੀ ਜਿਹੜਾ ਅੱਡੇ ਤੇ ਆ ਇਨਵਰਟਰ ਵਾਲਾ, ਤੇ ਉਹਨੂੰ ਕਹਿ ਕੇ ਤੇ ਆਪਾਂ ਲਵਾ ਲਈਏ ਇਨਵਰਟਰ ਘਰ।
ਚੱਲ ਕੋਈ ਗੱਲ ਨਹੀਂ।
ਕਿਸ਼ਤਾਂ 'ਚ ਪੈਸੇ ਦੇ ਦਾਂਗੇ, ਹੋਰ ਕੀ ਕਰਨਾ ਵਾ।
ਤੇਰੇ ਪਾਪਾ ਆਉਂਦੇ ਆ ਨਾ, ਮੈਂ ਕਰਦੀ ਆ ਗੱਲ ਵੀ ਉਹਨੂੰ ਕਹੋ ਵੀ ਮਹੀਨੇ ਦੇ ਮਹੀਨੇ ਕਿਸ਼ਤ ਬੰਨ੍ਹ ਲਾ, ਅਸੀਂ ਤੈਨੂੰ ਪੈਸੇ ਦੇਈ ਜਾਵਾਂਗੇ, ਇਨਵਰਟਰ ਲਾ ਦੇ।
ਹਾਂ, ਚਲੋ ਠੀਕ ਆ, ਕੋਈ ਗੱਲ ਨਹੀਂ, ਤੁਸੀਂ ਕਰ ਲਿਓ ਸਲਾਹ। ਪਾਪਾ ਆ ਵੀ ਗਏ ਆ।
ਆਹੋ, ਆ ਜਾਓ।
ਮਾਂ ਪੁੱਤ ਕੀ ਡੇ ਸਲਾਹ ਕਰਨ?
ਪਾਪਾ, ਸਲਾਹ ਕੀ ਕਰਨੀ ਆ ਯਾਰ, ਘਰ ਜਦੋਂ ਆਉਂਦੇ ਆ ਤੇ ਬੱਤੀ ਹੋ ਜਾਂਦੀ ਬੰਦ। ਤੁਹਾਨੂੰ ਵੀ ਪਤਾ ਵਾ ਜਦੋਂ ਸਕੂਲੋਂ ਆਉਣਾ ਮੈਂ ਤੇ ਕਿੰਨੀ ਗਰਮੀ ਆ। ਹਜੇ ਤੇ ਨਾਲੇ ਅਪ੍ਰੈਲ ਮਹੀਨਾ ਚੱਲਣ ਡਿਆ ਵਾ ਤੇ ਜੂਨ ਜੁਲਾਈ 'ਚ ਵੀ ਹੁਣ ਬੱਤੀਆਂ ਬੰਦ ਹੀ ਰਹਿਣੀਆਂ ਵਾ।
ਓਏ ਉਹ ਪੁੱਤ, ਗੱਲ ਤੇ ਤੇਰੀ ਠੀਕ ਆ, ਚੱਲ ਦਿਨ ਤੇ ਫੇਰ ਵੀ ਮਾੜਾ ਮੋਟਾ ਲੰਘ ਜਾਂਦਾ ਤੇ ਰਾਤ ਤੇ ਮੱਛਰ ਖਾ ਜਾਂਦਾ ਵੱਢ ਵੱਢ।
ਮੇਰੀ ਗੱਲ ਸੁਣੋ ਹਾਂ, ਤਨਖਾਹ ਤੇ ਮਹੀਨੇ ਬਾਅਦ ਆਉਣੀ ਹੁੰਦੀ ਆ। ਤੁਸੀਂ ਏਦਾਂ ਕਰੋ, ਅੱਡੇ ਤੇ ਜਾਓ, ਉਹ ਜਿਹੜਾ ਇਨਵਰਟਰ ਨਹੀਂ ਲਾਉਂਦਾ, ਉਹਦੇ ਨਾਲ ਗੱਲ ਕਰੋ ਵੀ ਕਿਸ਼ਤ ਤੈਨੂੰ ਦੇ ਦਿਆ ਕਰਾਂਗੇ ਮਹੀਨੇ ਬਾਅਦ ਤੇ ਲਾ ਜਾ। ਚੱਲ ਇਹ ਵੀ ਗਰਮੀ ਸਾਡੀ ਸੌਖੀ ਲੰਘ ਜੂਗੀ।
ਜੇ ਤੇ ਰਮਨ ਅਗਲੇ ਦੇ ਮੰਨਣ ਦੀ ਗੱਲ ਆ, ਜੇ ਮੰਨੂਗਾ ਤੇ ਫੇਰ ਹੀ ਕਰਾਂਗੇ।
ਚਲੋ ਪਾਪਾ, ਕੋਈ ਗੱਲ ਨਹੀਂ, ਇੱਕ ਵਾਰੀ ਨਾ ਤੁਸੀਂ ਪੁੱਛ ਲਿਓ ਉਹਨਾਂ ਨੂੰ। ਜੇ ਉਹਨਾਂ ਨੂੰ ਕਹਿ ਦਿਓ ਕਿਸ਼ਤਾਂ 'ਚ ਪੈਸੇ ਚਲੋ ਦੇ ਦਾਂਗੇ ਤੁਹਾਨੂੰ।
ਚੱਲ ਜੇ ਪੁੱਤ ਮੰਨੂਗਾ ਨਾ ਤੇ ਫਿਰ ਵੇਖ ਲਾਂਗੇ, ਲਵਾ ਲਾਂਗੇ।
ਹਾਂ, ਚਲੋ ਕੋਈ ਗੱਲ ਨਹੀਂ, ਤੁਸੀਂ ਕਰ ਲਓ ਸਲਾਹ ਤੇ ਮੈਂ ਅੰਦਰ ਜਾ ਕੇ ਆਪਣਾ ਪੜ੍ਹ ਲਾਂ।
ਮੇਰੀ ਸੁਣੋ ਗੱਲ, ਕੋਈ ਗੱਲ ਨਹੀਂ, ਉਹਨੇ ਇਨਵਰਟਰ ਵਾਲੇ ਨੇ ਮੰਨ ਜਾਣਾ ਵਾ। ਅਸੀਂ ਮਹੀਨੇ ਦੇ ਮਹੀਨੇ ਪੈਸੇ ਦੇ ਦਿਆ ਕਰਾਂਗੇ, ਚੀਜ਼ ਬਣ ਜੂਗੀ। ਜਦੋਂ ਰਾਤ ਨੂੰ ਬੱਤੀ ਬੰਦ ਹੁੰਦੀ ਆ ਨਾ, ਇੰਨਾ ਮੱਛਰ ਹੁੰਦਾ ਵਾ ਨਾ ਇੱਥੇ, ਕਿਤੇ ਲੰਮੇ ਵੀ ਨਹੀਂ ਪਿਆ ਜਾਂਦਾ। ਇਹ ਆ ਵੀ ਨਿਆਣੇ ਦੀ ਵੀ ਗੱਲ ਸਹੀ ਆ, ਸਕੂਲੋਂ ਆਉਣਾ ਹੁੰਦਾ ਵਾ, ਰਾਤ ਨੂੰ ਘੜੀ ਆਰਾਮ ਕਰਨਾ ਹੁੰਦਾ ਵਾ, ਉਦੋਂ ਬੱਤੀ ਬੰਦ ਹੋ ਜਾਂਦੀ ਆ, ਫਿਰ ਨਿਆਣੇ ਨੂੰ ਫਿਰ ਸਕੂਲ ਜਾ ਕੇ ਕੀ ਪੜ੍ਹਨਾ ਹੁੰਦਾ ਵਾ?
ਉਹ ਰਮਨ, ਦਿਲ ਤੇ ਮੇਰਾ ਵੀ ਕਰਦਾ ਵਾ ਇਨਵਰਟਰ ਥੱਲੇ ਸੌਣ ਨੂੰ, ਹੁਣ ਬੰਦਾ ਕਰੇ ਕੀ?
ਚੱਲ ਕੋਈ ਗੱਲ ਨਹੀਂ, ਕਿੱਥੋਂ ਅਸੀਂ ਕਿੱਥੇ ਆ ਗਏ ਆ। ਉਹ ਦਿਨ ਚੇਤੇ ਜੇ ਜਿੱਦਣ ਕਿੱਲੋ ਕਿੱਲੋ ਖੰਡ ਲਿਆਉਂਦੇ ਹੁੰਦੇ ਹਾਂ, ਦੁਕਾਨਾਂ ਵਾਲੇ ਵੀ ਗੱਲਾਂ ਕਰਦੇ ਹੁੰਦੇ ਤੇ ਉਧਾਰ ਸਾਨੂੰ ਸੌਦਾ ਨਹੀਂ ਦਿੰਦੇ ਹੁੰਦੇ। ਹੁਣ ਕਮ ਸੇ ਕਮ ਜਿਹੜਾ ਸੌਦਾ ਲਿਆਉਂਦੇ ਜੇ, ਨਗਦ ਪੈਸੇ ਤੇ ਦੇ ਕੇ ਆਉਂਦੇ ਜੇ ਨਾ। ਆਪੇ ਦਿਨ ਵੇਖਿਓ, ਅੱਜ ਹੋਰ ਭਲਕੇ ਹੋਰ ਮੋੜ ਆਉਂਦੇ ਹੁੰਦੇ ਆ। ਮਹਾਰਾਜ ਦੇ ਘਰ ਦੇਰ ਵਾ, ਅੰਧੇਰ ਨੀ ਗਾ ਹੈਗਾ।
ਰਮਨ, ਮੇਰੀ ਗੱਲ ਸੁਣ, 16-17 ਹਜ਼ਾਰ ਦਾ ਲੱਗਣਾ ਵਾ ਤੇ ਉਹਨੂੰ ਕਹਿਣਾ ਵੀ ਇਕੱਠੇ ਤੇ ਨਹੀਂ ਮੇਰੇ ਕੋਲ ਦਿੱਤੇ ਜਾਣੇ, ਤੇ ਇਹ ਆ ਵੀ ਕਿਸ਼ਤਾਂ ਦੇ ਵਿੱਚ ਮੈਂ ਦੋ ਤਿੰਨ ਕਰਕੇ ਤੇ ਤੈਨੂੰ ਦੇ ਦੇਣਾ।
ਨਹੀਂ, ਉਹਨੂੰ ਕਹੋ ਵੀ 2000 ਕਿਸ਼ਤ ਬੰਨ੍ਹ ਲਾ, ਮੈਂ ਮਹੀਨੇ ਦੇ ਮਹੀਨੇ 2000 ਰੁਪਈਆ ਤੈਨੂੰ ਦੇਈ ਜਾਇਆ ਕਰੂੰਗਾ। ਚੱਲ ਜਦੋਂ ਕਿਤੇ ਵੱਧ ਸਾਡੇ ਕੋਲ ਹੋਏ ਤੇ ਉਦੋਂ ਵੱਧ ਦੇ ਤੇ।
ਚੱਲ ਮੈਂ ਕਰਦਾ ਉਹਦੇ ਨਾਲ ਗੱਲ।
ਹੈਨਾ?
ਜੇ ਮੰਨੂਗਾ ਠੀਕ ਆ, ਨਹੀਂ ਤੇ ਨਹੀਂ ਸਹੀ।
ਚਲੋ ਕੋਈ ਨਹੀਂ, ਕਰ ਲਓ।
ਹਾਂ, ਮੈਂ ਕਰਦਾ ਉਹਦੇ ਨਾਲ ਗੱਲ।
ਵੇਖ ਲਾ, ਨਿਆਣਾ ਵੀ ਸੋਚਦਾ ਵਾ ਵੀ ਗਰਮੀ 'ਚ ਜਾਣਾ ਵਾ, ਘੜੀ ਲੰਮਾ ਪੈਣਾ ਜਾ ਕੇ, ਤੇ ਲੰਮੇ ਸਵਾਹ ਪੈਣਾ ਵਾ। ਬੱਤੀ ਬੰਦ ਹੁੰਦੀ ਆ, ਅੰਤਰ ਅੰਦਰ ਤੇ ਇੰਨਾ ਹੁਮਸ ਜਿਹਾ ਵਾ ਵੀ ਲੰਮੇ ਨਹੀਂ ਪਿਆ ਜਾਂਦਾ। ਉਹ ਤੇ ਮੈਨੂੰ ਪਤਾ ਵਾ ਵੀ ਜਿੱਦਾਂ ਮੈਂ ਸਾਰਾ ਦਿਨ ਕੱਢਦੀ ਆ, ਮੋਏ ਕੁੱਤੇ ਵਾਂਗੂ ਅੰਦਰ ਪਏ ਰਹੀਦਾ ਵਾ। ਚੱਲ ਮੈਂ ਤੇ ਇਹੋ ਹੀ ਆਨੀ ਆ ਵੀ ਇਨਵਰਟਰ ਵਾਲਾ ਮੰਨ ਜੇ ਤੇ ਲੱਗ ਜੇ, ਰਾਤ ਤੇ ਸੌਖੀ ਲੰਘਿਆ ਕਰੂਗੀ। ਜੇ ਕੋਈ ਭੈਣ ਭਰਾ ਆਉਂਦਾ, ਗੋਡੇ ਗੋਡੇ ਸ਼ਰਮ ਆਉਂਦੀ ਆ ਕਿ ਹੈ ਹੁਣ ਤੇ ਕੋਈ ਪੱਖੀਆਂ ਫੜਦਾ ਹੀ ਨਹੀਂਗਾ। ਪੱਖੀ ਫੜ ਕੇ ਝੱਲਾਂਗੇ ਤੇ ਕੀ ਕਹਿਣਗੇ ਵੀ ਇਹਨਾਂ ਕੋਲ ਇਨਵਰਟਰ ਵੀ ਨਹੀਂ ਲੱਗਦਾ ਇੱਕ ਹੁਣ।